ਪਿਆਰੇ ਦਰਸ਼ਕੋ, Nawan Punjab ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ jaspal singh sidhu ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਕੱਲ੍ਹ ਦੇਸ਼ ਦੀ parliament ਦੇ ਇਤਿਹਾਸ ਵਿੱਚ ਇੱਕ ਨਵਾਂ ਦਿਨ ਸੀਗਾ, ਜਿਸ ਵਿੱਚ ਵਿਰੋਧੀ ਧਿਰ ਦੇ ਆਗੂ Rahul Gandhi ਨੇ ਜੋ ਕੁਝ ਪਿਛਲੇ ਦਸ ਸਾਲਾਂ ਦੇ ਵਿੱਚ ਹੋਇਆ ਉਹਦੇ ਜਿਵੇਂ ਪਰਖਚੇ ਉਧੇੜੇ ਹੈ, ਜੋ ਮਾਮਲੇ ਉਹਨਾਂ ਨੇ ਸਾਹਮਣੇ ਲਿਆਂਦੇ ਹੈ, ਜਿਵੇਂ ਹਾਕਮ ਧਿਰ ਨੂੰ ਨਿਰਉੱਤਰ ਕੀਤਾ ਕਈ ਮੁੱਦਿਆਂ ਦੇ ਉੱਪਰ, ਉਹਦੇ ਬਾਰੇ ਜਾਣਦੇ ਹਾਂ jaspal singh sidhu ਹੁਣਾਂ ਦੀ ਕੀ ਰਾਏ ਹੈ, ਉਹ ਕੀ ਕਹਿਣਾ ਚਾਹੁੰਦੇ ਆ। ਮੇਰਾ ਖਿਆਲ ਇੱਕ ਨਵੀਂ ਰੌਸ਼ਨੀ ਜਿਹੜੀ ਆ ਕੱਲ੍ਹ ਜਿਹੜੀ ਆ ਉਹ ਲੋ-, ਦੇਸ਼ ਦੇ ਲੋਕਾਂ ਨੂੰ, ਸੰਸਦ ਮੈਂਬਰਾਂ ਨੂੰ, ਹਾਕਮ ਧਿਰ ਨੂੰ, ਵਿਰੋਧੀ ਧਿਰ ਦੇ ਮੈਂਬਰਾਂ ਨੂੰ ਦੇਖਣ ਨੂੰ ਮਿਲੀ ਹੈ। ਸਿੱਧੂ ਸਾਹਿਬ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਆ ਪਹਿਲੀ ਗੱਲ ਤਾਂ ਅਸਲ ਵਿੱਚ ਡੈਮੋਕ੍ਰੇਸੀ ਦੋ ਹਜ਼ਾਰ ਚੌਦਾਂ ਤੋਂ ਬਾਅਦ ਜਿਹੜੀ ਸਹੀ ਤਾਂ ਨਾ ਵੀ ਆ ਵੀ ਜਿਹੜੀ ਕੁਛ ਵੀ ਡੈਮੋਕ੍ਰੇਸੀ ਕਿਸੇ ਕਿਸਮ ਦੀ ਸਾਡੇ ਦੇਸ਼ 'ਚ ਅਜੇ ਸੀਗੀ, ਉਹ ਸਾਰੀ ਦਾ ਘੇਰਾ ਇੱਕ ਤਰੀਕੇ ਨਾਲ ਉਹਦੇ ਤੇ ਅੰਕੁਸ਼ ਲੱਗ ਗਿਆ ਸੀਗਾ, ਲਿਮਟ ਲੱਗ ਗਈ ਸੀ ਤੇ ਇਹ ਲੱਗ ਰਿਹਾ ਸੀ ਵੀ ਬਸ ਹੁਣ ਤਾਂ ਆਪੋਜੀਸ਼ਨ ਕਿਤੇ ਹੈ ਨਹੀਂ ਤੇ ਆਪੋਜੀਸ਼ਨ ਮੁਕਤ ਹੀ ਸਾਰਾ ਇਹ ਦੇਸ਼ ਚੱਲੂਗਾ। ਤੇ ਕਹਿੰਦੇ ਵੀ ਰਿਹਾ ਬਹੁਤਾ ਮੋਦੀ ਉਹਨਾਂ ਦਿਨਾਂ ਦੇ ਵਿੱਚ ਵੀ ਅਸੀਂ ਕਾਂਗਰਸ ਮੁਕਤ ਭਾਰਤ ਬਣਾਉਣਾ ਹੈ। ਤੇ ਹੁਣ ਪਹਿਲੀ ਵਾਰ ਲੋਕਾਂ ਨੂੰ ਪਤਾ ਲੱਗਿਆ ਵੀ parliament ਦਾ ਮਤਲਬ ਕੀ ਹੁੰਦਾ। Parliament ਦੇ ਮੀਨਿੰਗ ਹੀ ਖਤਮ ਹੋ ਗਏ ਸੀ, ਕਿਉਂਕਿ ਉੱਤੇ ਤੇ ਬਹਿਸ ਤਾਂ ਹੁੰਦੀ ਨਹੀਂ ਸੀ ਕਿਸੇ ਮੁੱਦੇ ਤੇ, ਜੋ ਮੁੱਦਾ ਮਰਜ਼ੀ ਕਰੋ, ਜੇ ਕਿਤੇ ਅੜਿੱਕਾ ਲੱਗ ਗਿਆ ਤਾਂ ਹੁਣ ਲਾਸਟ ਦੇ ਵਿੱਚ ਉਹਨਾਂ ਨੇ ਇੱਕ ਸੌ ਛਿਆਲੀ ਐਮਪੀ ਸਸਪੈਂਡ ਕਰਕੇ ਫੇਰ ਇਹ ਜਿਹੜਾ ਜਿਹੜੇ ਨਵਾਂ ਆਈ ਪੀ ਐਸ ਨਵਾਂ ਜਿਹੜਾ ਫੌਜਦਾਰੀ ਕਾਨੂੰਨ ਲਿਆਂਦੇ ਆ, ਫੇਰ ਇਹਨਾਂ ਨੇ ਪੂਰੇ ਕਰਤੇ। ਤੋ ਇਹ ਇਸ ਕਰਕੇ ਇਹ ਸਾਰਾ ਕੁਛ ਉਹ ਬਹੁਤ ਜ਼ਿਆਦਾ ਲੋਕਾਂ ਨੂੰ ਕੁਛ ਵੀ ਕਰ ਲੈਂਦੇ ਸੀ, ਜਿਹੜਾ ਉਹਨਾਂ ਦਾ ਹਿੰਦੂਤਵਾ ਦਾ ਏਜੰਡਾ ਸੀ ਉਸ ਉੱਤੇ ਜੋ ਮਰਜ਼ੀ ਕਰੀ ਗਏ ਤੇ ਇਸ ਕਿਸਮ ਦੇ ਨਾਲ ਉਹਨਾਂ ਨੇ ਡੈਮੋਕ੍ਰੇਸੀ ਖਤਮ ਵਾਂਗੂ ਹੀ ਕਰਤੀ ਸੀ ਇੱਕ ਤਰੀਕੇ ਨਾਲ। ਇਹ ਲੱਗਦਾ ਸੀ ਕਿ ਵੀ ਹੁਣ ਡੈਮੋਕ੍ਰੇਸੀ ਦੁਬਾਰਾ ਇਸ ਕਿਸਮ ਦੀ ਨਹੀਂ ਆਈ ਸੀ। ਇਹ ਆ ਪਹਿਲੀ ਆਪਣੀ ਬਹੁਤੀ ਜਨਰੇਸ਼ਨ ਤਾਂ ਸ਼ਾਇਦ ਪਤਾ ਹੀ ਨਾ ਹੋਵੇ ਵੀ ਡਿਸਕਸ਼ਨਾਂ ਕਿਵੇਂ ਹੁੰਦੀਆਂ ਸੀ। ਉਹ ਪਹਿਲੀ ਵਾਰ ਡਿਸਕਸ਼ਨ ਕੱਲ੍ਹ ਹੋਈ ਆ ਆਪੋਜੀਸ਼ਨ ਦੇ, ਪਹਿਲੀ ਵਾਰ ਆਪੋਜੀਸ਼ਨ ਰੜਕੀ ਨਹੀਂ, ਆਪੋਜੀਸ਼ਨ ਨੇ ਉਸ ਨੂੰ ਧੋ ਹੀ ਦਿੱਤਾ ਇੱਕ ਤਰੀਕੇ ਨਾਲ ਰੂਲਿੰਗ ਪਾਰਟੀ ਨੂੰ। Rahul Gandhi ਜਿਹੜਾ ਐਲ ਓ ਸੀ ਹੈ, ਲੀਡਰ ਆਫ the L O P ਹੈ, ਲੀਡਰ ਆਫ the opposition ਹੈ, ਉਸ ਨੇ ਤਕਰੀਬਨ ਦੋ ਘੰਟੇ ਬੋਲਿਆ ਤੇ ਉਹਦੇ ਚ ਚਲੋ ਉਹਦੀ ਅਸਲ ਸਪੀਚ ਨੱਬੇ ਮਿੰਟਾਂ ਦੀ ਹੈ ਤੇ ਉਹਦੇ ਵਿੱਚ ਉਸਨੇ ਸਾਰੇ ਮਸਲੇ ਛੋਹੇ ਆ, ਮਸਲੇ ਛੋਹੇ ਨਹੀਂ, ਨਿਰੁੱਤਰ ਕੀਤਾ ਉਹਨਾਂ ਨੂੰ। ਜਿਵੇਂ ਜਿਵੇਂ ਹੁਣ ਸਭ ਤੋਂ ਪਹਿਲਾਂ ਤਾਂ ਮਿਲਟਰੀ ਉੱਤੇ ਹੀ ਉਹਨੇ ਕਿਹਾ ਵੀ ਜਿਹੜਾ ਆਹ ਜਿਹੜਾ ਇਹ ਚਲਾਇਆ ਪ੍ਰੋਗਰਾਮ ਇਹਨਾਂ ਨੇ ਅਗਨੀਵੀਰ ਵਾਲਿਆਂ ਦਾ।
ਸਿੱਧੂ ਸਾਹਿਬ, ਇੱਕ ਗੱਲ ਮੈਂ ਇੱਥੇ ਤੈਨੂੰ ਕਹਿਣੀ ਚਾਹੁੰਦਾ, ਉਹਨੇ ਕਿਹਾ ਵੀ ਜਿੰਨੇ ਸਾਡੇ ਦੇਸ਼ ਦੇ ਧਰਮ ਨੇ, ਹਿੰਦੂ ਧਰਮ ਹੈ, ਸਿੱਖ ਧਰਮ ਆ, ਬਾਬੇ ਨਾਨਕ ਦੀ ਵੀ ਫੋਟੋ ਜਿਹੜੀ ਆ ਉੱਥੇ ਦਿਖਾਈ ਗਈ।
ਹੂੰ ਹੂੰ
ਉਹਨੇ ਕਿਹਾ ਵੀ ਸਾਰੇ ਜਿਹੜੇ ਆ ਸਾਨੂੰ ਅਹਿੰਸਾ ਤੇ ਡਰ ਤੋਂ ਮੁਕਤ ਕਰਦੇ ਆ, ਵੀ ਅਸੀਂ ਜਿਹੜਾ ਸਾਡਾ ਮਾਰਗ ਹੈ ਅਸੀਂ ਕਿਸੇ ਅੱਗੇ ਝੁਕਣਾ ਨਹੀਂ, ਡਰਨਾ ਨਹੀਂਗਾ, ਮਤਲਬ ਇਸ ਆਪਣੀ ਗੱਲ ਜਿਹੜੀ ਆ ਉਹਨੂੰ ਕਹਿਣੀ ਆ। ਸੋ ਦੇਸ਼ ਦੀ ਜਿਹੜੀ ਸਿਆਸਤ ਹੈ ਉਹ ਡਰ ਵਾਲੇ ਪਾਸੇ, ਹਿੰਸਾ ਵਾਲੇ ਪਾਸੇ ਤੋਰ ਰਹੀ ਸੀਗੀ, ਜਿਹੜੇ ਧਰਮ ਆ ਸਾਨੂੰ ਇਸ ਪਾਸੇ ਵੱਲ ਤੋਰਦੇ ਆ।
ਹਾਂ,
ਇਹ ਉਹਨੇ ਜਿਹੜਾ ਇਸ ਢੰਗ ਨਾਲ ਆਪਣੀ ਗੱਲ ਕਹੀ।
ਵੇਖੋ ਹੁਣ ਜੇ ਅਸੀਂ ਇਸ ਨੂੰ ਥਿਓਰੇਟੀਕਲੀ ਲੈਵਲ ਤੇ ਲਈਏ, ਅਸੀਂ ਉਹਦੇ ਉਹਦੇ ਥਿਉਰੀ ਦੇ ਲੈਵਲ ਤੇ ਉਂਝ ਵੀ ਲਈਏ, ਅਸੀਂ ਇਹਨੂੰ ਵੱਖਰੇ ਲੈਵਲ ਤੇ, ਜੋ ਵੀ ਕੋਈ ਡਿਕਟੇਟਰਸ਼ਿਪ ਵੱਲ ਜਾਂਦਾ ਹੈ ਤੇ ਉਹ ਧਰਮ ਦੀ ਵਰਤੋਂ ਕਰਦਾ ਤੇ ਧਰਮ ਨੂੰ ਉਹ ਆਪਦੇ ਮੁਤਾਬਕ ਉਹਨੂੰ ਵਰਤਦਾ ਵੀ ਹੈ। ਵਰਤਦਾ ਕੀ ਹੈ ਕਿ ਉਹ ਡਰ ਦਾ ਮਾਹੌਲ ਪੈਦਾ ਕਰਦਾ ਹੈ, ਡਰ ਦਾ ਮਾਹੌਲ ਪੈਦਾ ਕਰਦਾ। ਇਹ ਠੀਕ ਹੈ, ਜਿਵੇਂ ਮੋਦੀ ਦੇ ਟਾਈਮ ਦੇ ਵਿੱਚ ਪਿਛਲੇ ਦੋ ਪਿਛਲੇ ਦੋ ਦਹਾ ਪਿਛਲੇ ਦਹਾਕੇ ਦੇ ਵਿੱਚ ਅਟੈਕ ਭਾਵੇਂ ਕਿਸੇ ਘੱਟ ਗਿਣਤੀ ਤੇ ਮੁਸਲਮਾਨਾਂ ਤੇ ਹੁੰਦੇ ਰਹੇ, ਪਰ ਉਹਦਾ ਮੈਸੇਜ ਹੁੰਦਾ ਸੀਗਾ ਵੀ ਡਰ ਕੇ ਰਹੋ, ਨਹੀਂ ਤਾਂ ਆਹ ਤੁਹਾਡੇ ਨਾਲ ਵੀ। ਉਹ ਮੈਸੇਜ ਵੱਡੇ ਹਿੰਦੂ ਸਮਾਜ ਲਈ ਵੀ ਸੀਗਾ। ਇਸ ਕਰਕੇ ਉਹ ਡਰ ਦਾ ਮਾਹੌਲ ਖੜਾ ਕੀਤਾ ਉਹਨੇ ਲਗਾਤਾਰ। ਜਦੋਂ ਤੁਸੀਂ ਡੈਮੋਕ੍ਰੇਸੀ ਵਿੱਚ ਕਿਸੇ ਚੀਜ਼ ਨੂੰ ਕੁਐਸਚਨ ਨਹੀਂ ਕਰ ਸਕਦੇ, ਕਿਤੇ ਤੇ ਸਵਾਲ ਨਹੀਂ ਖੜਾ ਕਰ ਸਕਦੇ, ਤੁਹਾਡਾ ਜਿਹੜਾ ਡਾਈਸੈਂਟ ਆ, ਤੁਹਾਡਾ ਵਿਰੋਧ ਆ, ਉਹਨੂੰ ਕਿਸੇ ਸਟੇਜ ਤੇ ਨਹੀਂ ਲਿਜਾ ਸਕਦੇ। ਮੀ ਜਿਵੇਂ ਮੀਡੀਆ ਨੂੰ ਤੁਸੀਂ ਕੰਟਰੋਲ ਕਰ ਲੈਂਦੇ ਆ, ਪ੍ਰੋਪੋਗੰਡਾ ਕੰਟਰੋਲ ਕਰਦੇ ਹੋ, ਮਸ਼ੀਨਰੀ ਉੱਤੇ ਪੂਰਾ, ਤੇ ਸਾਰੀਆਂ ਤੁਸੀਂ ਜਿੰਨੀਆਂ ਜਿੰਨੀਆਂ C B I, I B ਤੇ ਹੋਰ ਵੱਡੇ ਵੱਡੇ ਏਜੰਸੀਆਂ ਹੈਗੀਆਂ, ਸਰਕਾਰੀ ਅਦਾਰੇ ਆ, ਉਹਨਾਂ ਨੂੰ ਵਰਤਦੇ ਹੋ, ਫਿਰ ਤੁਸੀਂ ਕੋਰਟਾਂ ਨੂੰ ਵੀ ਵਰਤਦੇ ਹੋ। ਤੇ ਇਸ ਕਰਕੇ ਤੁਸੀਂ ਧਰਮ ਦੇ ਲੈਵਲ ਤੇ ਜਿਹੜਾ ਸਾਰਾ ਕੁਝ ਹੋਇਆ, ਉਹਦੇ ਨਾਲ ਡਿਕਟੇਟਰਸ਼ਿਪ ਵੱਲ ਨੂੰ ਪੂਰੀ ਵੱਡੀ ਤਿਆਰੀ ਹੁੰਦੀ ਹੈ। ਡਿਕਟੇਟਰਸ਼ਿਪ ਇੱਕ ਗੱਲ ਤੇ ਖੜਾ ਹੁੰਦਾ, ਡਰ ਤੇ, ਸਹਿਮ ਤੇ। ਪਹਿਲੇ ਰਾਜੇ ਵੀ ਸਹਿਮ ਹੁੰਦਾ ਸੀ ਵੀ ਰਾਜੇ ਦੇ ਮੂੰਹੋਂ ਨਿਕਲਿਆ ਉਹੀ ਖੁਦਾ ਦੀ ਆਵਾਜ਼ ਹੈ, ਤੇ ਉਹ ਬੈਠਾ ਬੈਠਾ ਕਹਦੇ ਵੀ ਇਸ ਨੂੰ ਲੈ ਜਾਓ ਪਰੇ ਜਾ ਕੇ, ਇਸ ਦਾ ਗਲ ਕੱਟ ਦਿਓ, ਤੇ ਗਲ ਕੱਟਿਆ ਜਾਂਦਾ ਸੀ। ਤੇ ਹੁਣ ਥੋੜਾ ਜਿਹਾ ਤਰੀਕਾ ਦੂਜਾ ਵਰਤੇ ਜਾਂਦੇ ਸੀਗਾ ਵੀ ਇੱਕ ਪ੍ਰੋਸੈਸ ਅਡਾਪਟ ਕੀਤਾ ਜਾਂਦਾ, ਸਿੱਧਾ ਸਿੱਧਾ ਨਹੀਂ ਕੀਤਾ ਜਾਂਦਾ, ਪਰ ਤੱਤ ਰੂਪ ਵਿੱਚ ਉਹੀ ਕੁਝ ਹੁਣ ਹੁੰਦਾ ਸੀਗਾ ਵੀ ਜਿਵੇਂ ਪੁਰਾਣੇ ਰਾਜਾਸ਼ਾਹੀ ਕਰਦੀ ਹੁੰਦੀ ਸੀ। ਡਿਕਟੇਟਰਸ਼ਿਪ ਤੇ ਇਹੀ ਹੁੰਦਾ। ਡਿਕਟੇਟਰਸ਼ਿਪ ਹੁਣ ਅਸੀਂ ਰਾਜੇ ਦਾ ਕਿੰਗਡਮ ਦਾ ਨਾਂ, ਕਿੰਗ ਦਾ ਨਾਂ ਹੁਣ ਤਾਂ ਅਸੀਂ ਡਿਕਟੇਟਰ ਦੇ ਲੈਵਲ ਤੇ ਲੈ ਗਏ। ਡਿਕਟੇਟਰ ਦੇ ਡਿਕਟੇਟਰ ਨਾਲ ਅਸੀਂ ਉਸ ਨੂੰ ਜਸਟੀਫਾਈ ਕਰਨ ਲਈ ਇਲੈਕਸ਼ਨ, ਹੁਣ ਸਾਡੇ ਇਲੈਕਸ਼ਨਾਂ ਕਰਨ ਲੱਗੇ, ਸਾਡਾ ਤਾਂ ਦੇਸ਼ ਹੀ ਇਲੈਕਸ਼ਨ ਵਾਲਾ ਰਹਿ ਗਿਆ ਸੀ ਸਾਰਾ। ਇਲੈਕਸ਼ਨਾਂ ਹੋਈ ਜਾਂਦੀਆਂ ਸੀ ਤੇ ਡੈਮੋਕ੍ਰੇਸੀ ਹੈ ਨਹੀਂ ਸੀ, ਤੇ ਇਸੇ ਕਰਕੇ ਇਲੈਕਟੋਰਲ ਡੈਮੋਕ੍ਰੇਸੀ ਰਹਿ ਗਈ ਸੀ, ਦੂਜੀ ਰਹੀ ਨਹੀਂ ਸੀ। ਪਹਿਲੀ ਵਾਰੀ ਪਤਾ ਲੱਗਿਆ ਕੱਲ parliament ਦੇ ਵਿੱਚ ਵੀ ਇਹ ਡੈਮੋਕ੍ਰੇਸੀ ਕੀ ਹੁੰਦੀ ਹੈ, ਜਿੱਥੇ ਤੁਹਾਡੇ ਸਾਰੇ ਮੁੱਦੇ ਸੀ ਜਿਨ੍ਹਾਂ ਉੱਤੇ ਤੁਸੀਂ ਲੋਕਾਂ ਨੂੰ ਲੋਕਾਂ ਨੂੰ ਆਪਣੀ ਮਨਮਰਜ਼ੀ ਨਾਲ ਉਹਨਾਂ ਦੇ ਥੋਪੇ ਸੀ, ਉਹ ਸਾਰਿਆਂ ਨੂੰ ਕੱਲ Rahul Gandhi ਨੇ ਕੁਐਸਚਨ ਕੀਤਾ, ਉਹਨਾਂ ਦੇ ਸਵਾਲ ਉਠਾਏ, ਲਤਾੜਿਆ ਉਹਨਾਂ ਨੂੰ। ਜਿਵੇਂ ਹੁਣ ਫਰਜ਼ ਕੀਤਾ ਵੀ ਸਭ ਤੋਂ ਪਹਿਲਾਂ ਤਾਂ ਇਹ ਲੈ ਲਓ ਵੀ ਜਿਹੜਾ ਓਮ ਬਿਰਲਾ ਸਪੀਕਰ, ਤੇ ਸਪੀਕਰ ਸਪੀਕਰ ਪਹਿਲਾਂ ਮਤਲਬ ਕਿ ਵੀ ਜਿਹੜਾ ਉਹਦੇ ਅੱਗੇ ਝੁਕਿਆ, ਜਦੋਂ ਮਿਲਣ ਗਏ ਇਹ ਸਾਰੇ ਦੋਨੋਂ ਨੂੰ ਬਹਾਉਣ ਗਏ ਉਹਦੀ ਕੁਰਸੀ ਤੇ ਉਹਦੀ ਚੋਣ ਤੋਂ ਬਾਅਦ ਲੀਡਰ ਆਫ the opposition ਤੇ ਪ੍ਰਾਈਮ ਮਿਨਿਸਟਰ ਦੋਨੋਂ, ਤਾਂ ਉਹਨੇ ਜਿਹੜਾ ਹੱਥ ਮਿਲਾਉਣ ਦੇ ਸਟਾਈਲ ਉੱਤੇ ਹੀ ਕਦੇ ਕਿਸੇ ਨੇ ਨਹੀਂ ਇਸ ਤਰੀਕੇ ਨਾਲ ਇਹ ਇੰਨਾ ਬਰੀਕੀ ਨਾਲ ਇਹ ਕਿਤੇ ਸੰਕੇਤ ਕੀਤਾ ਹੋਵੇ ਵੀ ਇਹ ਤੇਰੇ ਦੋਨਾਂ ਦਾ ਮਤਲਬ ਹੀ ਉਹ ਹੈ।
ਹਾਂਜੀ ਹਾਂਜੀ
ਤੇ ਉਹ ਦੱਸ ਤਾਂ ਵੀ ਤੇਰੀ ਔਕਾਤ ਕੋਈ ਸਪੀਕਰ ਵਾਲੀ, ਸਪੀਕਰ ਨਿਰਪੱਖ ਵਾਲੀ ਔਕਾਤ ਨਹੀਂ, ਤੂੰ ਇੱਕ ਝੁੱਕ ਕੇ ਹੀ ਕੰਮ ਕਰਦਾ ਹੈਗਾ ਇਹ ਸਾਰੀ ਗੱਲ ਦੇ ਵਿੱਚ, parliament ਦੇ ਵਿੱਚ, ਲੋਕ ਸਭਾ ਦੇ ਵਿੱਚ। ਇਸ ਕਰਕੇ ਉਹਨੇ ਸਾਰਾ ਇਹ ਵੀ ਖੜਾ ਕੀਤਾ ਗੱਲਬਾਤ, ਉਹਦੇ ਕੋਲ ਜਵਾਬ ਨਹੀਂ ਸੀ ਕੋਈ। ਉਹਨੇ ਕਹਿਤਾ ਵੀ ਸਪੀਕਰ ਦੀ ਇੱਥੇ ਸਰਦਾਰੀ ਹੁੰਦੀ ਆ, ਉਹ ਹਾਊਸ ਵਿੱਚ ਨਹੀਂ ਕਿਸੇ ਦੇ ਅੱਗੇ ਝੁਕਦਾ, ਬਾਹਰ ਜੋ ਮਰਜ਼ੀ ਕਰੀ ਜਾਵੇ। ਤੇ ਇਸ ਕਰਕੇ ਇਹ ਵੀ ਇਹ ਵੀ ਆਪਣੇ ਫਿਰ ਮੁੜ ਕੇ ਇਹੀ ਧਰਮਾਂ ਦੀ ਗੱਲ, ਜਿਹੜਾ ਫੀਅਰ ਵਾਲੀ ਗੱਲ ਉਹਨੇ ਬਹੁਤ ਸੋਹਣੇ ਤਰੀਕੇ ਨਾਲ ਸਾਰੀ ਗਈ। ਕਈ ਹੁਣ ਜਿਹੜੇ ਲੈਫਟ ਬੈਕਗ੍ਰਾਉਂਡ ਦੇ ਐਮਪੀ ਸੀ, ਇੱਕ ਦੋ ਬੰਦਿਆਂ ਨਾਲ ਗੱਲ ਹੋਈ ਹੈ, ਉਹਨਾਂ ਨੂੰ ਇਹ ਲੱਗਦਾ ਸੀ ਜੀ ਉਹ ਕਿੱਥੇ ਜਾ ਕੇ ਧਰਮ ਦੀਆਂ ਗੱਲਾਂ ਜਿਹੀਆਂ ਲੈ ਆਇਆ ਜਾ ਕੇ ਰਾਹੁਲ ਦੀ ਗੱਲ, ਭਾਵੇਂ ਰਾਹੁਲ ਦੀ ਪਾਰਟੀ ਦੇ ਬੰਦੇ ਸੀ, ਉਹਨਾਂ ਨੂੰ ਚੰਗਾ ਨਹੀਂ ਲੱਗਿਆ, ਇਹ ਇਹ ਗੱਲ ਵੀ ਹੈ। ਪਰ ਓਵਰਆਲ ਉਹ ਰਿਪਰੈਜ਼ੈਂਟ ਸਭ ਨੂੰ ਕਰਦਾ ਹੈ। ਇੱਥੇ ਮੈਜੋਰਿਟੀ ਲੋਕ ਧਾਰਮਿਕ ਹੀ ਹੈ, ਹਰੇਕ ਦੇਸ਼ 'ਚ ਹੀ ਅੱਜ ਕੱਲ੍ਹ ਧਾਰਮਿਕ ਹੈ, ਤਾਂ ਜਿਹੜੇ ਲੈਫਟ ਵਾਲੇ ਬੰਦਿਆਂ ਦੀ ਗਿਣਤੀ ਉਸ ਪਰਸੈਂਟ 'ਚ ਨਹੀਂ ਹੁੰਦੀ, ਧਾਰਮਿਕ ਬੰਦਿਆਂ ਦੀ ਜ਼ਿਆਦਾ ਹੈ। ਇਸ ਕਰਕੇ ਉਹਨੇ ਧਰਮ ਦੀ ਜਿਹੜੀ ਨਵੀਂ ਇੰਟਰਪ੍ਰੀਟੇਸ਼ਨ ਕੀਤੀ ਹੈ, ਜਿਵੇਂ ਹੁਣ ਤ੍ਰਿਸ਼ੂਲ ਦੀ ਇੰਟਰਪ੍ਰੀਟੇਸ਼ਨ ਹੈ ਵੀ ਇਹ ਉਸ ਦੇ ਪਾਸੇ ਰੱਖਿਆ ਵਾ, ਖੱਬੇ ਪਾਸੇ ਹੈ, ਦੂਰ ਰੱਖਿਆ, ਤਾਂ ਕਿ ਮਤਲਬ ਕਿ ਸ਼ਾਂਤੀ ਦੀ ਗੱਲਬਾਤ ਇਹ ਸਾਰੀ ਦੇ, ਤਾਂ ਕਿ ਕਿਤੇ ਬਿਨਾਂ ਮਤਲਬ ਤੋਂ ਹਿੰਸਾ ਵੱਲ ਪ੍ਰੇਰਿਤ ਨਾ ਹੋ ਜਾਵੇ। ਇਹ ਸਾਰੀਆਂ ਗੱਲਾਂ ਉਹਨੇ ਜਿਹੜੀਆਂ ਕਹੀਆਂ, ਤੇ ਨਾਨਕ ਨੂੰ ਵੀ ਇਸੇ ਕਰਕੇ ਵੀ ਤੁਸੀਂ ਨਿਡਰ ਹੋ ਕੇ ਲੜਨਾ, ਨਿਡਰ ਹੋ ਕੇ ਵਿਰੋਧ ਕਰਨਾ, ਡਰ ਦਾ, ਮੌਤ ਦਾ ਡਰ, ਮੌਤ ਦਾ ਭੈ। ਸਿੱਖੀ ਤਾਂ ਸਾਰੀ ਇਸੇ ਗੱਲ ਤੇ ਖੜੀ ਹੈ ਵੀ ਜਦੋਂ ਦੋ ਸੌ ਸਵਾ ਦੋ ਸੌ ਸਾਲਾਂ 'ਚ ਬੰਦੇ ਤੋਂ ਮੌਤ ਦਾ ਡਰ ਕੱਢਿਆ ਤੇ ਬੰਦਾ ਦਲੇਰ ਹੋਇਆ, ਤੇ ਫਿਰ ਉਹ ਬੰਦਾ ਲੜਨ ਦੇ ਲਈ, ਕੁਰਬਾਨੀਆਂ ਦੇਣ ਲਈ ਤਿਆਰ ਹੋ ਗਿਆ। ਇਹ ਮੌਤ ਦਾ ਜਿਹੜਾ ਡਰ, ਉਦੋਂ ਪਹਿਲਾਂ ਛੋਟੇ ਛੋਟੇ ਅਣਗਿਣਤ ਡਰ ਹੈ ਜਿਹੜੇ ਇਕੱਠੇ ਹੋ ਕੇ ਇੱਕ ਮੌਤ ਦੇ ਡਰ ਤੋਂ ਤੱਕ ਜਾਂਦੇ ਆ। ਉਹ ਡਰ ਹੀ ਹੈ ਜਿਹੜੇ ਸਾਰੇ ਉਹ ਲੋਕਾਂ ਵਿੱਚ ਸਟੇਟ ਇਹ ਪੈਦਾ ਕਰਦੀ ਹੈ, ਡਰਾਉਂਦੀ ਹੈ, ਤੇ ਕਿਸੇ ਹੋਰ ਨਾਲ ਕਰਕੇ ਵੀ ਕਿਸੇ ਹੋਰ ਨੂੰ ਡਰਾਇਆ ਜਾਂਦਾ। ਇਹ ਸਾਰਾ ਕੁਝ ਸਾਡੇ ਹੋਇਆ ਸੀ। ਇਹ ਗੱਲ ਇਹਦੇ ਬਹੁਤ ਜ਼ੋਰ ਸ਼ੋਰ ਨਾਲ ਕੱਢੀ ਹੈ, ਤੇ ਬਾਕੀ ਕਿਸੇ ਵੀ ਟੌਪਿਕ ਨੂੰ ਨਹੀਂ ਉਹਨੇ ਛੱਡਿਆ, ਬਲਕਿ ਲੋਕ ਸਭਾ ਦੀਆਂ ਪ੍ਰੋਸੀਡਿੰਗ ਤੋਂ ਲੈ ਕੇ ਡਿਫੈਂਸ ਵਿੱਚ। ਹੁਣ ਦੇਖੋ ਪ੍ਰਾਈਮ ਮਿਨਿਸਟਰ ਨੂੰ ਉੱਠਣਾ ਪਿਆ ਜਦੋਂ ਉਹਨੇ ਸਾਰਾ ਹਿੰਦੂ ਸਮਾਜ ਦਾ ਵੇਖੋ ਉਹਨੇ ਡਿਸਟੋਰਟ ਕੀਤਾ ਵੀ ਹਿੰਦੂ ਸਮਾਜ ਨੂੰ ਇਹ ਸਾਰੇ ਨੂੰ ਸਾਰੇ ਨੂੰ ਇਹਨੇ ਜੀ ਹਿੰਸਕ ਕਹਿਤਾ, ਗਲਤ ਪੇਸ਼ ਕੀਤਾ।
ਹਾਂਜੀ ਹਿੰਸਕ ਕਹਿਤਾ,
ਹੈਂ, ਹਿੰਸਕ ਕਹਿਤਾ।
ਹਾਂ।
ਤੇ ਸਨਾਤਨੀ ਬੜੇ ਦੁਖੀ ਆ ਸਾਰੇ, ਹਾਂ ਇਸ ਗੱਲ ਤੇ। ਤੇ ਉਹ ਸਨਾਤਨੀ ਵਾਲਾ ਜਿਹੜਾ ਹੈ, ਇਹ ਸਾਊਥ ਵਾਲਾ ਗੱਲ ਖੜੀ ਕਰੀ ਜਾਂਦੇ ਆ। ਸਾਊਥ ਇਹ ਸਨਾਤਨੀ ਦੇ ਬਹੁਤ ਵਿਰੁੱਧ ਹੈ। ਸਵਾਲ ਹੈ ਸਨਾਤਨੀ ਜਿਹੜਾ ਆਪਣੇ ਆਪ ਵਿੱਚ ਗੱਲ ਹੈ, ਇਕੱਲਾ ਹਿੰਸਾ ਨਹੀਂ। ਉਹ ਜਿਹੜਾ ਸਾਡਾ ਤਾਂ ਬੇਸ ਹੀ ਇਹ ਹੈ ਵੀ ਜਾਤ ਪਾਤ ਦਾ ਜਿਹੜਾ ਜਿਹੜਾ ਮਨੂਵਾਦੀ ਸਾਰਾ ਵਿਵਸਥਾ, ਉਹ ਸਾਰਾ ਉਹ ਵੀ ਡਰ ਤੇ ਡਰ ਦੇ ਉੱਤੇ ਵੀ ਆਧਾਰਿਤ ਹੈ ਸਾਰੀ ਦੀ ਸਾਰੀ। ਵੀ ਥੱਲੇ ਵਾਲੇ ਬੰਦੇ ਨੂੰ ਤੁਸੀਂ ਥੋੜਾ ਥੋੜਾ ਕਿਤੇ ਜਿਹੜਾ ਸ਼ੂਦਰ ਹੈ ਉਸ ਨੂੰ ਕੰਟਰੋਲ ਕਰਨਾ ਜਾਂ ਅਤੀ ਸ਼ੂਦਰ ਨੂੰ ਕੰਟਰੋਲ ਕਰਨਾ ਡੰਡੇ ਨਾਲ ਹਰ ਵਕਤ, ਤੁਸੀਂ ਉਹਦਾ ਮਾਨਸਿਕ ਡਰ ਪੈਦਾ ਕਰਨਾ। ਇਸ ਕਰਕੇ ਇਹ ਡਿਕਟੇਟਰ ਮਾਨਸਿਕ ਲੈਵਲ ਤੇ ਡਰ ਪੈਦਾ ਕਰਦਾ। ਇਹਦੇ ਉੱਤੇ ਉਹਨੇ ਬਹੁਤ ਵੱਡਾ ਲਾਇਆ, ਇਹ ਕਾਫੀ ਉਹਦੀ ਵੱਡੀ ਕੰਟਰੀਬਿਊਸ਼ਨ ਹੈ। ਲੋਕਾਂ ਨੇ ਸਭ ਨੇ ਸਰਾਹਿਆ ਉਹਦੀ ਜਿੰਨੀ ਹੋਈ, ਸਾਰਾ ਬੋਲਿਆ ਉਹਦੇ ਉੱਤੇ। ਕੋਈ ਚੀਜ਼ ਨੂੰ ਇਹ ਨਹੀਂ ਕਿਹਾ ਲੋਕਾਂ ਨੇ ਵੀ ਆਹ ਗਲਤ ਕਹਿਤੀ ਹੈ, ਕੋਈ ਕ੍ਰਿਟਿਸਿਜ਼ਮ ਨਹੀਂ ਹੋਇਆ। ਠੀਕ ਹੈ, ਲੈਫਟ ਦੇ ਬੰਦਿਆਂ ਨੇ ਕੁਛ ਕਿਹਾ ਵੀ ਆਹ ਯਾਰ ਕਿੱਥੋਂ ਫੋਟੋ ਲੈ ਆਇਆ, ਸਾਰਾ ਕੁਛ ਇਹ ਨਹੀਂ ਸੀ ਕਰਨਾ ਚਾਹੀਦਾ, ਇਹ ਵੀ ਹੋਇਆ, ਇਹ ਇੰਟਰਨਲ ਸਰਕਲਾਂ 'ਚ ਹੋਇਆ। ਹਾਂਜੀ,
ਇਹ ਇਸ ਤੋਂ ਇਲਾਵਾ ਉਹਨੇ ਇਹ ਕਿਹਾ ਵੀ ਜਦੋਂ ਪ੍ਰਧਾਨ ਮੰਤਰੀ ਇਹ ਕਹਿੰਦੇ ਵੀ ਮੈਂ ਮੇਰਾ ਜਿਹੜਾ ਜਨਮ ਆ, ਮੇਰੀ ਰੱਬ ਨਾਲ ਸਿੱਧੀ ਗੱਲਬਾਤ ਆ, ਤਾਂ ਉਹਨੂੰ ਲੈ ਕੇ ਵੀ ਉਹਨੇ ਜਿਹੜੇ ਹਮਲੇ ਕੀਤੇ। ਉਹਨੇ ਕਿਹਾ ਵੀ ਤੁਸੀਂ ਤਾਂ ਸਾਰਾ ਕੁਝ ਜਿਹੜਾ ਇਹ ਜਿਹੜੇ ਕਾਰਪੋਰੇਟ ਆ ਉਹਨਾਂ ਲਈ ਕਰ ਰਹੇ ਹੋ। ਜਿਹੜੀ ਤੁਸੀਂ ਜਦੋਂ ਨੋਟਬੰਦੀ ਲਿਆਂਦੀ ਉਦੋਂ ਵੀ ਤੁਹਾਨੂੰ ਹੁਕਮ ਆਇਆ ਹੋਣਾ, ਜਦੋਂ ਜਿਹੜੀ ਬੰਬੇ ਦੀ ਏਅਰਪੋਰਟ ਅਡਾਨੀ ਨੂੰ ਦਿੱਤੀ ਹੋਣੀ ਉਦੋਂ ਵੀ ਕੋਈ ਹੁਕਮ ਆਇਆ ਹੋਣਾ। ਮਤਲਬ ਤੁਸੀਂ ਤਾਂ ਉੱਪਰਲੇ ਹੁਕਮਾਂ ਦੇ ਮੁਤਾਬਿਕ ਕਰ ਰਹੇ ਹੋ, ਹੇਠਾਂ ਸਾਰੀ ਜਨਤਾ ਨੂੰ ਕ੍ਰਸ਼ ਕਰੀ ਜਾ ਰਹੇ ਹੋ। ਤੇ ਇਹ ਦੇਸ਼ ਦੇ ਵਿੱਚ ਬੇਰੁਜ਼ਗਾਰੀ ਦਾ ਮਾਮਲਾ, ਮਹਿੰਗਾਈ ਦਾ ਮਾਮਲਾ, ਜਿੱਥੇ ਰੁਜ਼ਗਾਰ ਮਿਲਣਾ ਉਹਨਾਂ ਦਾ ਮਾਮਲਾ, ਉਹ ਸਾਰਾ ਤਾਂ ਬੰਦ ਹੋ ਗਿਆ, ਸਾਰੇ ਕਾਜ ਨੂੰ ਤੋੜ ਦਿੱਤਾ ਗਿਆ।
ਹਾਂ, ਇਹ ਵੀ ਬੜੇ ਸੋਹਣੇ ਤਰੀਕੇ ਨਾਲ ਮਜ਼ਾਕ ਵੀ ਉਡਾਇਆ ਵੀ ਸਾਡੇ ਅਸੀਂ ਤਾਂ ਸਾਰੇ ਬਾਇਓਲੋਜੀਕਲ ਸਾਡੇ ਅਸੀਂ ਪੈਦਾਇਸ਼ ਆ ਸਭ ਦੀ, ਤੇ ਇਹਨਾਂ ਅਸੀਂ ਕੋਈ ਖੁਦਾ ਤੋਂ ਸਿੱਧਾ ਸਾਡਾ ਕਮਿਊਨੀਕੇਸ਼ਨ ਹੈ ਨਹੀਂ ਜਿਸ ਤਰੀਕੇ ਨਾਲ ਇਹ ਕਰਦੇ। ਉਹਨੂੰ ਕਿਹੜੀਆਂ ਗੱਲਾਂ ਸੀ ਸੇਰੀਆਂ ਜਿਹੜੀਆਂ ਦੇ ਉੱਤੇ ਉਹਨੂੰ ਘੇਰਿਆ ਨਹੀਂ, ਸਭ ਕੁਛ ਛੱਡੀ ਨਹੀਂ ਗੱਲ ਉਹਨੇ ਸਾਰੀ ਇਸ ਕਿਸਮ ਦੀ, ਜਿੰਨੀਆਂ ਇਲੈਕਸ਼ਨ ਦੇ ਦਿਨਾਂ ਵਿੱਚ ਉਹ ਬੋਲਦਾ ਹੁੰਦਾ ਸੀਗਾ ਸਾਰਾ। ਤੇ ਹੁਣ ਮੈਂ ਇਹ ਕਹਿ ਦਈਏ ਵੀ ਇੰਨਾ ਡਿਫੈਂਸਿਵ ਹੁਣ ਬੋਲਣਾ ਇਹ ਤੋਂ ਪਿੱਛੋਂ ਅੱਜ ਬੋਲੇਗਾ ਕੱਲ੍ਹ ਚਾਰ ਵਜੇ, ਅੱਜ ਚਾਰ ਵਜੇ ਕਹਿਣਾ।
ਹਾਂਜੀ,
ਤੇ ਪਰ ਪ੍ਰਧਾਨ ਮੰਤਰੀ ਕਿਸ ਤਰ੍ਹਾਂ ਮਜ਼ਾਕ ਉਡਾਉਂਦਾ, ਕੀ ਕਰਦਾ ਦੇਖਾਂਗੇ। ਉਹਦਾ ਇੱਕ ਮਜ਼ਾਕ ਉਡਾਉਣ ਦਾ ਇੱਕ ਸਟਾਈਲ ਹੁੰਦਾ ਸੀ, ਪਰ ਹੁਣ ਨਹੀਂ ਚੱਲੂਗਾ। ਤੇ ਇਹ ਦਿਲ ਦਿਲਚਸਪ ਇਹ ਸਟੱਡੀ ਬਣੇਗੀ, ਦਿਲਚਸਪ ਵਿਸ਼ਾ ਹੋਏਗਾ, ਜਾਂ ਸ਼ਾਮ ਤੱਕ ਪਤਾ ਲੱਗ ਜਾਏਗਾ ਵੀ ਇਹ ਕਿੰਨਾ ਕੁ ਇੰਪੈਕਟ ਪਾ ਸਕਿਆ। ਜੇ ਅੱਜ ਮੋਦੀ ਆਪਣਾ ਕੋਈ ਕਿਸੇ ਕਿਸਮ ਦਾ ਇੰਪੈਕਟ ਨਾ ਛੱਡ ਸਕਿਆ, ਫੇਰ ਸਮਝੋ ਵੀ ਇਹ ਗੌਰਮੈਂਟ ਦਾ ਚੱਲਣਾ ਮੁਸ਼ਕਲ ਹੋ ਜਾਊਗਾ। ਤੇ ਫਿਰ ਇਹਦੇ ਅਸਰ ਇੰਨੇ ਪੈਣਗੇ ਵੀ ਜਿਹੜੀਆਂ ਹੁਣ ਆਉਣ ਵਾਲੀਆਂ ਇਲੈਕਸ਼ਨ ਹੈ, ਅਸੈਂਬਲੀ ਦਾ ਇਲੈਕਸ਼ਨ ਹੈ। ਕੱਲ ਉਹਨੇ ਇਹ ਵੀ ਕਹਿਤਾ ਕਿ ਵੀ ਗੁਜਰਾਤ ਵਿੱਚ ਵੀ ਤੁਹਾਨੂੰ ਹਰਾਉਣਾ ਹੈ, ਇਹ ਵੀ ਕਹਿਤਾ ਕਿ ਨਾ ਕਰ ਰਾਹੁਲ ਨੇ, ਹਾਂ ਵੀ ਗੁਜਰਾਤ ਵੀ ਤੁਸੀਂ ਅਸੀਂ ਲੈਣਾ।
ਬਿਲਕੁਲ, ਹੂੰ, ਬਿਲਕੁਲ ਕਹਿਤਾ।
ਇਸ ਕਰਕੇ ਕੋਈ ਇਹੋ ਜਿਹੀ ਗੱਲ ਹੈ ਨਹੀਂ ਸੀ ਜਿਹੜੀ ਉਹਨੇ ਨਹੀਂ ਕੀਤੀ ਹੋਵੇ। ਬੇਸਿਕ ਮੁੱਦੇ ਉਹਦਾ ਉਭਾਰੇ ਆ ਔਰ ਬੜੇ ਕ੍ਰੀਏਟਿਵ ਤਰੀਕੇ ਨਾਲ ਉਭਾਰੇ ਆ, ਕ੍ਰੀਏਟਿਵ ਤਰੀਕੇ ਨਾਲ ਉਭਾਰੇ ਆ।
ਮਤਲਬ
ਤੇ ਇਸ ਕਰਕੇ ਇਹ ਸਭ ਤੋਂ ਵੱਡੀ ਜਿਹੜੀ ਹਾਂਜੀ
ਤੁਸੀਂ ਉਹਨਾਂ ਦੇ ਭਾਸ਼ਣ ਤੋਂ ਅੱਕਦੇ ਨਹੀਂ ਗੇ, ਥੱਕਦੇ ਨਹੀਂ।
ਥੱਕਦੇ ਨਹੀਂ, ਹਾਂ ਥੱਕਦੇ ਨਹੀਂ ਉਹਦੇ ਪਾਸੋਂ, ਬਿਲਕੁਲ ਨਹੀਂ ਥੱਕਦੇ। ਇਹ ਕਦੇ ਆਏ ਹੋਇਆ ਨਹੀਂ ਸੀਗਾ। ਤੇ ਬਾਕੀ ਇਹ ਇਹ ਠੀਕ ਹੈ। ਨਾਲੇ ਇੱਕ ਹੋਰ ਦੇਖਿਆ, ਉਹਨੇ ਕਿਹਾ ਵੀ ਮੈਂ ਟੋਟਲ ਆਪੋਜੀਸ਼ਨ ਵੱਲੋਂ ਬੋਲ ਰਿਹਾ, ਮੈਂ ਕਾਂਗਰਸ ਪਾਰਟੀ ਵੱਲੋਂ ਨਹੀਂ ਬੋਲ ਰਿਹਾ, ਮੈਂ ਸਾਰਿਆਂ ਵੱਲੋਂ, ਸਾਰੇ ਆਪੋਜੀਸ਼ਨ ਵੱਲੋਂ ਬੋਲ ਰਿਹਾ, ਮੈਂ ਹੁਣ ਪਾਰਟੀ ਦਾ ਲੈਵਲ ਤੇ ਨਹੀਂ ਬੋਲਦਾ। ਇਹ ਉਹਦੀ ਇਹ ਇਹ ਉਹਦੀ ਵੱਡੀ ਗੱਲ ਸੀ। ਇਸ ਨਾਲ ਉਹਨੇ ਆਪਣੇ ਆਪ ਨੂੰ ਮੋਦੀ ਦੇ ਬਰਾਬਰ ਵੀ ਖੜਾ ਕਰਨ ਦੀ ਕੋਸ਼ਿਸ਼ ਕੀਤੀ, ਉਹ ਤੋਂ ਵੱਧ ਵੀ ਮੈਂ ਬੋਲ ਰਿਹਾ, ਮੈਂ ਕੋਈ ਇੱਕ ਕਾਂਗਰਸ ਪਾਰਟੀ ਦਾ ਨਹੀਂ ਬੋਲ ਰਿਹਾ। ਇਹ ਵੀ ਉਹਦੇ ਤੇ ਆ ਵੀ ਤੂੰ ਬੋਲੇਗਾ ਤਾਂ ਤੂੰ ਬੋਲਦਾ ਹਮੇਸ਼ਾ ਬੀਜੇਪੀ ਵਾਲੇ ਪਾਸੇ ਬੋਲਦਾ, ਤੇ ਤੂੰ ਜਿਹੜਾ ਐਨਡੀਏ ਦੇ ਪਾਰਟਨਰ ਉਹਨਾਂ ਦੇ ਕਦੇ ਧਿਆਨ ਹੀ ਨਹੀਂ ਰੱਖਿਆ ਮੋਦੀ ਨੇ। ਇੱਥੇ ਵੀ ਇਹਨਾਂ ਨੇ, ਤੂੰ ਸ਼ਾਮ ਨੂੰ ਵੀ ਦੇਖ ਲੈਣਾ ਵੀ ਨੇ ਉਸੇ ਪਾਸੇ ਤੋਂ ਦੇਖਦੇ ਉਹਦੀ ਸਪੀਚ ਕੌਣ ਲਿਖਦਾ ਸ਼ਾਮ ਨੂੰ, ਇਸ ਕਰਕੇ ਕੌਣ ਉਹਦੋਂ ਉਹਨੂੰ ਤਿਆਰ ਕਰਾਉਂਦਾ ਸਾਰੀ ਗੱਲ ਤੇ। ਤੇ ਪਰ ਇਹ ਇਹ ਪਹਿਲੀ ਵਾਰੀ ਲੋਕਾਂ ਨੂੰ ਡੈਮੋਕ੍ਰੇਸੀ ਦਾ ਅਹਿਸਾਸ ਹੋਇਆ ਰਾਹੁਲ ਦੀ ਗੱਲਬਾਤ ਤੋਂ, ਵੀ ਲੋਕਤੰਤਰ ਕੀ ਹੁੰਦਾ ਤੇ ਲੋਕਾਂ ਵਿੱਚ ਆਪੋਜੀਸ਼ਨ ਕੀ ਹੁੰਦੀ ਹੈ, ਜਿਹਦੀ ਬਹੁਤ ਜ਼ਰੂਰੀ ਹੈ। ਤੇ ਕਈ ਲੋਕ ਕਹਿ ਦਿੰਦੇ ਆ ਨਹੀਂ ਨਹੀਂ ਤਕੜਾ ਚਾਹੀਦਾ, ਹਜੇ ਵੀ ਸਾਡੇ ਲੋਕਾਂ 'ਚ ਉਹ ਡਿਕਟੇਟਰਸ਼ਿਪ ਚਾਹੀਦੀ ਹੈ ਜੀ, ਐਵੇਂ ਨਹੀਂ ਇਹ ਮੁਲਕ ਠੀਕ ਆਉਂਦਾ। ਤੇ ਇਹ ਲੋਕਾਂ ਨੂੰ ਕਿੰਨਾ ਨਹੀਂ ਪਤਾ ਵੀ ਜਿੱਥੇ ਡਿਕਟੇਟਰਸ਼ਿਪ ਹੈ ਉੱਥੇ ਕਿਹੜਾ ਸਾਰਾ ਕੁਝ ਠੀਕ ਆ ਗਿਆ। ਸਾਰਾ ਕੁਝ ਆਲੇ ਦੁਆਲੇ ਸਾਰੇ ਡਿਕਟੇਟਰਸ਼ਿਪ ਰਹੀ ਹੈ ਕਈ ਮੁਲਕਾਂ ਦੇ ਵਿੱਚ, ਉਹ ਕਿਹੜਾ ਜ਼ਿਆਦਾ ਸਵਰਗ ਬਣ ਗਏ ਆ। ਇਹ ਲੋਕਾਂ ਦੇ ਹਜੇ ਵੀ ਸਾਡੇ ਲੋਕਾਂ ਦੇ ਵਿੱਚ ਭੁਲੇਖਾ ਹੈਗਾ। ਹਾਂਜੀ,
ਇੱਕ ਇਹ ਹੈ ਵੀ ਪੰਜ ਮੰਤਰੀਆਂ ਨੇ ਲਗਾਤਾਰ ਯਤਨ ਕੀਤੇ ਉਹਨੂੰ ਆਪਣੇ ਮਾਰਗ ਤੋਂ ਭਟਕਾਉਣ ਦੇ, ਇੱਧਰ ਉੱਧਰ ਕਰਨ ਦੇ। ਸਪੀਕਰ ਤੋਂ ਵੀ ਉਹਨਾਂ ਨੇ ਮਦਦ ਮੰਗੀ ਵੀ ਤੁਸੀਂ ਸਾਡੀ ਜਿਹੜੀ ਪਿੱਠ ਤੇ ਆਓ, ਪਰ ਉਹ ਉਹਨੂੰ ਮਤਲਬ Rahul Gandhi ਨੂੰ ਉਸ ਰਸਤੇ ਤੋਂ ਭਟਕਾ ਨਹੀਂ ਸਕੇ, ਉਹਦੀ ਗੱਲ ਕਹਿਣ ਤੋਂ ਉਹਨੂੰ ਰੋਕ ਨਹੀਂ ਸਕੇ। ਉਹਨੇ ਹੋਰ ਗੱਲਾਂ ਆਪਣੀਆਂ ਹੋਰ ਫੋਰਸਫੁਲ ਢੰਗ ਨਾਲ ਕਹੀਆਂ।
ਮੈਨੂੰ ਤਾਂ ਐਂ ਲੱਗਦਾ ਵੀ ਇਹਦੇ ਚ ਐਤਕੀ ਜਿਹੜਾ ਓਮ ਬਿਰਲਾ ਉਹ ਤਾਂ ਡਰ ਹੀ ਗਿਆ ਲੱਗਦਾ, ਸਾਈਕੋਲੋਜੀਕਲੀ ਅਸਰ ਉਹਦੇ ਤੇ ਪੈ ਗਿਆ ਬਹੁਤ। ਉਹ ਓਮ ਬਿਰਲਾ ਪਹਿਲੇ ਵਾਲਾ ਓਮ ਬਿਰਲੇ ਦੀ ਪਹਿਲਾਂ ਹੀ ਮਤਲਬ ਕਿ ਇਹ ਹੁੰਦਾ ਵੀ ਤੁਹਾਡੇ ਤੋਂ ਸਾਈਕੋਲੋਜੀਕਲੀ ਅਸਰ ਕੀ ਪੈਂਦਾ ਹੈਗਾ, ਜਿਹਦੇ ਉੱਤੇ ਇਹਨਾਂ ਨੇ ਮਨੂਵਾਦ ਖੜਾ ਕੀਤਾ ਉਹ ਸਾਈਕੋਲੋਜੀਕਲੀ ਹੈਗਾ ਨਾ ਸਾਰਾ, ਉਹਦਾ ਮਾਈਂਡ ਮੈਟਾ ਸੈਟਅਪ ਬਣਾਉਣਾ, ਉਹਦਾ ਤਾਂ ਉਹਦੇ ਤੇ ਸਾਈਕੋਲੋਜੀਕਲੀ ਬਹੁਤ ਵੱਡਾ ਅਟੈਕ ਸੀ। ਇਸ ਕਰਕੇ ਜਿੰਨੇ ਮਰਜ਼ੀ ਜ਼ੋਰ ਲਾ ਲਿਆ ਉਹਨਾਂ ਨੇ, ਉਹਨਾਂ ਦੇ ਕਹੇ ਉਹ ਕੁਛ ਉਹਨੇ ਰੋਕਿਆ ਨਹੀਂ, ਰੋਕਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਹਾਂਜੀ,
ਸੋ ਮੈਨੂੰ ਲੱਗਦਾ ਇਹਦੇ ਨਾਲ ਭਾਰਤੀ ਜਮਹੂਰੀਅਤ ਨੂੰ ਮਜ਼ਬੂਤ ਕਰਨ ਦੇ ਵਿੱਚ ਮੇਰਾ ਖਿਆਲ ਵੱਡਾ ਯੋਗਦਾਨ ਮਿਲੇਗਾ ਤੇ ਜਿਹੜੀਆਂ ਗੱਲਾਂ ਉਹਨਾਂ ਕਹੀਆਂ ਹਾਕਮ ਧਿਰ ਨੂੰ ਉਹਨਾਂ ਦੇ ਮੇਰਾ ਖਿਆਲ ਪ੍ਰਧਾਨ ਮੰਤਰੀ ਬੋਲਣਗੇ, ਉਹਦੇ ਜਵਾਬ ਜ਼ਰੂਰ ਦੇਣੇ ਪੈਣਗੇ। ਕੱਲੀ ਕੱਲੀ ਯੋਜਨਾ ਦੇ ਉੱਪਰ ਜਿਹੜੇ ਪਹਿਲਾਂ ਜਵਾਬ ਨਹੀਂ ਦਿੱਤੇ ਗਏ, ਖਾਸ ਕਰਕੇ ਨੋਟਬੰਦੀ ਦੇ ਉੱਪਰ ਕਦੇ ਜਵਾਬ ਨਹੀਂ ਦਿੱਤਾ ਗਿਆ। ਪ੍ਰਧਾਨ ਮੰਤਰੀ ਨੇ ਕਿਹਾ ਸੀ ਵੀ ਪੰਜਾਹ ਦਿਨ ਦਿਓ, ਪੰਜਾਹ ਦਿਨਾਂ ਤੋਂ ਆਹ ਹੋ ਜਾਊਗਾ, ਉਹ ਤੋਂ ਬਾਅਦ ਕਦੇ ਜਵਾਬ ਨਹੀਂ ਦਿੱਤਾ ਗਿਆ। ਜੋ ਗੱਲਾਂ ਇਸ ਦੇਸ਼ ਦੇ ਵਿੱਚ ਗਲਤ ਹੋਈਆਂ ਉਹਨਾਂ ਦੇ ਬਾਰੇ ਕੁਝ ਨਾ ਕੁਝ ਤਾਂ Rahul Gandhi ਦੇ ਭਾਸ਼ਣ ਦੇ ਬਾਰੇ ਜਿਹੜੇ ਮਸਲੇ ਉਠਾਏ ਉਹਨਾਂ ਬਾਰੇ ਕੋਈ ਨਾ ਕੋਈ ਤਾਂ ਗੱਲ ਕਰਨੀ ਪਏਗੀ ਨਾ, ਉਹਨਾਂ ਬਾਰੇ ਜਵਾਬ ਦੇਣਾ ਪਏਗਾ। ਨਹੀਂ ਤਾਂ ਇਹ ਸਾਰਾ ਕੁਝ ਪਬਲਿਕ ਡੋਮੇਨ ਦੇ ਵਿੱਚ ਆ ਗਿਆ ਤੇ ਪਬਲਿਕ ਡੋਮੇਨ ਦੇ ਵਿੱਚ ਆਇਆ, ਕਿਸੇ ਨੂੰ ਹੁਣ ਮੈਨੂੰ ਨਹੀਂ ਲੱਗਦਾ ਗੁੰਮਰਾਹ ਕਰਨ ਦੀ ਉਹ ਉਸ ਪੱਧਰ ਤੇ ਪਹੁੰਚਿਆ ਜਾ ਸਕੇਗਾ, ਜਵਾਬ ਦੇਣੇ ਪੈਣਗੇ, ਮੈਨੂੰ ਤਾਂ ਇਹ ਲੱਗਦਾ।
ਇਹ ਵੇਖੋ ਹਿਸਟੋਰੀਕਲ ਸ਼ੁਰੂਆਤ ਹੈ, ਇਹਨੂੰ ਜਵਾਬ ਦੇਣੇ ਪੈਣਗੇ, ਪਰ ਮੈਂ ਹਜੇ ਵੀ ਇਸ ਉੱਤੇ ਮੈਨੂੰ ਸ਼ੱਕ ਹੈ ਵੀ ਉਹਨੇ ਜਵਾਬ ਦੇਣੇ ਨਹੀਂ। ਉਹ ਜ਼ਿਆਦਾ ਉਹ ਉਹਦੀ ਆਦਤ ਹੈ ਇੱਕ ਤਰੀਕੇ ਨਾਲ ਇਸ ਨੂੰ ਬੜਾ ਇਮੋਸ਼ਨਲ ਭਾਵੁਕ ਲੈਵਲ ਤੇ ਪਹੁੰਚਾਇਆ ਪਹੁੰਚਾਉਣ ਦੀ ਕੋਸ਼ਿਸ਼ ਕਰੂਗਾ ਤੇ ਕੁਝ ਜਾਤੀ ਨਹਿਰੂ ਪਰਿਵਾਰ ਤੇ ਹਮਲੇ ਕਰੇਗਾ, ਇਹ ਵੀ ਲੱਗਦਾ। ਇੰਦਰਾ ਗਾਂਧੀ ਨਹਿਰੂ, ਕਿਉਂਕਿ ਪਹਿਲਾ ਹਮਲਾ ਹੀ ਐਮਰਜੈਂਸੀ ਤੇ ਕਰਕੇ ਇੰਦਰਾ ਗਾਂਧੀ ਤੇ ਤਾਂ ਕੀਤਾ ਹੀ ਹੈ ਨਾ ਸਾਰਾ।
ਹਾਂਜੀ ਹਾਂਜੀ।
ਤੇ ਇਹ ਇਸ ਕਿਸਮ ਦੇ ਉਹ ਕਰੇਗਾ ਸਾਰਾ। ਉਹ ਬਿਲਕੁਲ ਨਹੀਂ, ਮੈਨੂੰ ਨਹੀਂ ਲੱਗਦਾ ਵੀ ਜਿਹੜਾ ਉਹ ਹਰ ਗੱਲ ਦੇ ਉੱਤੇ ਇੱਕ ਇੱਕ ਗੱਲ ਤੇ ਜਵਾਬ ਦੇਗਾ, ਉਹ ਸਾਰੇ ਦੇ ਉੱਤੇ ਫਸਦਾ ਤੇ ਨੋਟਬੰਦੀ ਤੇ ਫਸਦਾ, ਕਾਲੇ ਧਨ ਤੇ ਫਸਦਾ, ਤੇ ਇਹ ਸਾਰੀ ਗੱਲ ਉੱਤੇ ਕੋਈ ਅਗਨੀਵੀਰ ਤੇ ਫਸਦਾ, ਕਿਹੜੀਆਂ ਕਿਹੜੀਆਂ ਗੱਲਾਂ ਤੇ ਨਹੀਂ ਫਸਦੇ ਉਹਨਾਂ ਦੇ ਸਾਰੇ ਅਡਾਨੀ ਅੰਬਾਨੀ ਸਾਰਾ ਦੇਸ਼ ਵੇਚ ਛੱਡਿਆ ਤੇ ਤੇ ਫਸਦਾ, ਕੀ ਜਵਾਬ ਦੇਊਗਾ? ਆਪਣੇ ਬਾਇਓਲੋਜੀਕਲ ਜਿਹੜਾ ਕਹਿੰਦਾ ਵੀ ਮੈਂ ਬਾਇਓਲੋਜੀਕਲ ਨਹੀਂ ਹੈ, ਮੈਂ ਹੁਣ ਮੈਨੂੰ ਐਂ ਲੱਗਦਾ ਮੈਂ ਸਿੱਧਾ ਰੱਬ ਨੇ ਕਿਸੇ ਪਰਪਸ ਲਈ, ਇਹਦੇ ਤੇ ਕੀ ਦੇਊਗਾ ਜਵਾਬ? ਜਵਾਬ ਹੈ ਨਹੀਂ, ਉਹ ਇਮੋਸ਼ਨਲਾਈਜ਼ ਕਰੂਗਾ ਤੇ ਚਾਰ ਵਜੇ ਤੱਕ ਦੇਖਣਾ ਪਊ ਅੱਜ ਸ਼ਾਮ ਨੂੰ ਆਪਾਂ ਨੂੰ।
ਚਲੋ ਦੇਖਦੇ ਹਾਂ ਮਤਲਬ ਕੀ ਜਵਾਬ ਆਉਂਦੇ ਆ, ਵੇਟ ਕਰਦੇ ਆ ਪ੍ਰਧਾਨ ਮੰਤਰੀ ਦੇ ਜਵਾਬ ਦੀ। ਮਤਲਬ ਦੇਸ਼ ਮੇਰਾ ਖਿਆਲ ਹੁਣ ਜਿਹੜਾ ਅਗਲੇ ਪੜਾਅ ਵੱਲ ਵੱਧ ਗਿਆ ਤੇ ਜਿਹਦੇ ਵਿੱਚ ਜਵਾਬਦੇਹੀ ਜਿਹੜੀ ਹੈ ਨਾ ਵੀ ਜਿਹਦੇ ਤੁਹਾਡੇ ਕੋਲ ਬਰੂਟ ਮੈਜੋਰਟੀ ਆ, ਉਹਦੇ ਬਲਬੂਤੇ ਤੁਸੀਂ ਜੋ ਮਰਜ਼ੀ ਕਰੀ ਜਾਓ, ਉਹ ਦਿਨ ਮੇਰਾ ਖਿਆਲ ਪੁੱਗ ਗਏ ਜਾਪਦੇ ਆ। ਹੁਣ ਨਵਾਂ ਅਧਿਆਇ ਜਿਹੜਾ ਭਾਰਤੀ ਇਤਿਹਾਸ ਦੇ ਵਿੱਚ, ਭਾਰਤੀ ਪਾਰਲੀ ਜਮਹੂਰੀਅਤ ਦੇ ਵਿੱਚ ਇੱਕ ਨਵਾਂ ਅਧਿਆਇ ਜਿਹੜਾ ਜੁੜ ਗਿਆ ਤੇ ਇਹ ਅੱਗੇ ਲਈ ਜਵਾਬ
ਦੇਖੋ, ਡਿਕਟੇਟਰਸ਼ਿਪ ਵਿੱਚ ਇਹੀ ਹੁੰਦਾ, ਡਿਕਟੇਟਰਸ਼ਿਪ ਤੁਹਾਡੀ ਜਵਾਬਦੇਹੀ ਖਤਮ ਕਰਦੀ ਹੈ, ਤੁਹਾਡੇ 'ਚ ਹਿੰਮਤ ਨਹੀਂ ਆਉਣ ਦਿੰਦੀ ਵੀ ਤੁਸੀਂ ਜਵਾਬ ਪੁੱਛੋ, ਆਪ ਅਕਾਊਂਟੇਬਿਲਟੀ ਖਤਮ ਕਰ ਦਿੰਦੇ, ਕੋਈ ਲੋਕਾਂ ਪ੍ਰਤੀ ਅਕਾਊਂਟੇਬਲ ਨਹੀਂ। ਆਹ ਦਸ ਸਾਲ ਦਾ ਜਿਹੜਾ ਰਜੀਮ ਰਿਹਾ, ਇਹਦੇ ਵਿੱਚ ਇਹੀ ਰਿਹਾ ਵੀ ਲੋਕਾਂ ਪ੍ਰਤੀ ਕਿਸੇ ਕਿਸਮ ਦੀ ਜਵਾਬਦੇਹੀ ਨਹੀਂ, ਕਿਸੇ ਗੱਲ ਤੇ ਜਵਾਬਦੇਹੀ ਨਹੀਂ। ਤੇ ਜੇ ਜਵਾਬ ਕੋਈ ਪੁੱਛਦਾ ਤਾਂ ਉਹਨੂੰ ਤੁਸੀਂ ਦੇਸ਼ ਧਰੋਹੀ ਕਹਿ ਸਕਦੇ ਹੋ, ਪਾਕਿਸਤਾਨ ਦਾ ਏਜੰਟ ਕਹਿ ਸਕਦੇ ਹੋ, ਅੱਜ ਜਿਵੇਂ ਇਲੈਕਸ਼ਨ 'ਚ ਕਰਦੇ ਰਹੇ ਆ, ਇਹ ਆਰਾਮ ਨਾਲ ਕਿਹਾ ਜਾ ਸਕਦਾ, ਇਹ ਕਈ ਕਹਿੰਦੇ ਤੁਰੇ ਆਏ ਹੋ, ਕਿਉਂਕਿ ਜਵਾਬਦੇਹੀ ਦੀ ਥਾਂ ਤੇ ਇਹ ਗੱਲ ਛੇਤੀ ਭਾਵੁਕ ਕਰਦੀ ਹੈ ਲੋਕਾਂ ਨੂੰ, ਇਹ ਗੱਲ ਪੇਸ਼ ਕਰ ਦਿੱਤੀ ਜਾਂਦੀ ਹੈ। ਹੁਣ ਜਿਹੜਾ ਅਸਲ ਜਿਹੜਾ ਡੈਮੋਕ੍ਰੇਸੀ ਹੁੰਦੀ ਹੈ ਉਹਦੇ ਜਵਾਬਦੇਹੀ ਬੇਸਿਕ ਮੁੱਦਾ ਹੁੰਦਾ, ਉਹ ਹੁਣ ਸ਼ੁਰੂ ਹੋਇਆ।
ਸੋ ਸਿੱਧੂ ਸਾਹਿਬ, ਇਸ ਸ਼ੋਅ 'ਚ ਜੁੜਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।